ਦੋਸਤੋ, ਮਹਾਨ ਪੁਰਸ਼ ਕਹਿੰਦੇ ਨੇ ਕਿ ਸਾਡਾ ਮਨ ਹੀ ਸਭ ਕੁਝ ਹੁੰਦਾ ਹੈ। ਜੇ ਅਸੀਂ ਮਨ ਨੂੰ ਦੇਖਣਾ ਸਿੱਖ ਲਈਏ ਤਾਂ ਅਸੀਂ ਸਭ ਕੁਝ ਪਾ ਲਵਾਂਗੇ। ਚਲੋ ਇਸ ਨੂੰ ਇੱਕ ਕਹਾਣੀ ਦੇ ਰੂਪ ਵਿੱਚ ਸਮਝਦੇ ਹਾਂ। ਪਰ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਇੱਕ ਵਾਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਆਉਣ ਵਾਲੀਆਂ ਅਜਿਹੀਆਂ ਹੋਰ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਦੋਸਤੋ, ਬਹੁਤ ਪੁਰਾਣੀ ਗੱਲ ਹੈ। ਇੱਕ ਬੁੱਢਾ ਬਾਬਾ ਆਪਣੇ ਪਿੱਠ ਤੇ ਤਿੰਨ ਗਠੜੀਆਂ ਲੈ ਕੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾ ਰਿਹਾ ਸੀ। ਕਾਫੀ ਸਮਾਂ ਪੈਦਲ ਚੱਲਣ ਕਾਰਨ ਉਹ ਥੱਕ ਗਿਆ ਸੀ, ਜਿਸ ਕਰਕੇ ਉਹ ਥੱਕ ਕੇ ਇੱਕ ਜਗ੍ਹਾ ਤੇ ਬੈਠ ਗਿਆ। ਫਿਰ ਅਚਾਨਕ ਉਸੇ ਰਸਤੇ ਤੋਂ ਇੱਕ ਲੜਕਾ ਨਿਕਲਿਆ। ਲੜਕਾ ਵੀ ਉਸੇ ਪਾਸੇ ਜਾ ਰਿਹਾ ਸੀ ਜਿੱਥੇ ਬਾਬੇ ਨੇ ਜਾਣਾ ਸੀ। ਬਾਬੇ ਨੇ ਲੜਕੇ ਨੂੰ ਕਿਹਾ, ਸੁਣ ਪੁੱਤਰਾ, ਮੇਰੀ ਮਦਦ ਕਰੇਂਗਾ? ਇਹ ਗਠੜੀਆਂ ਬਹੁਤ ਭਾਰੀਆਂ ਨੇ, ਇਸ ਲਈ ਮੇਰੀ ਇੱਕ ਗਠੜੀ ਚੱਕ ਕੇ ਮੇਰੇ ਪਿੰਡ ਪਹੁੰਚਾ ਦੇ। ਬਦਲੇ ਵਿੱਚ ਮੈਂ ਤੈਨੂੰ ਸੋਨੇ ਦੇ ਦੋ ਸਿੱਕੇ ਦਿਆਂਗਾ। ਲੜਕੇ ਨੇ ਕਿਹਾ, ਕੋਈ ਗੱਲ ਨਹੀਂ ਬਾਬਾ, ਮੈਂ ਤੁਹਾਡੀ ਮਦਦ ਕਰਨ ਲਈ ਤਿਆਰ ਹਾਂ। ਇਹ ਕਹਿ ਕੇ ਲੜਕੇ ਨੇ ਇੱਕ ਗਠੜੀ ਚੁੱਕ ਲਈ। ਉਹ ਸੱਚੀਓ ਹੀ ਭਾਰੀ ਸੀ। ਸੋ ਹੌਲੀ ਹੌਲੀ ਦੋਨੋਂ ਉਸ ਰਸਤੇ ਉੱਪਰ ਅੱਗੇ ਵਧਣ ਲੱਗ ਪਏ। ਹੌਲੀ ਹੌਲੀ ਭੀੜ ਘਟੀ ਤੇ ਰਸਤਾ ਸੁਨਸਾਨ ਹੋ ਗਿਆ। ਗੱਲਾਂ ਗੱਲਾਂ ਵਿੱਚ ਲੜਕੇ ਨੇ ਪੁੱਛਿਆ ਕਿ ਬਾਬਾ, ਇਹ ਗਠੜੀ ਇੰਨੀ ਭਾਰੀ ਕਿਉਂ ਹੈ? ਤਾਂ ਬਾਬਾ ਬੋਲਿਆ, ਬੇਟਾ, ਇਸ ਵਿੱਚ ਤਾਂਬੇ ਦੇ ਕੁਝ ਸਿੱਕੇ ਨੇ। ਲੜਕੇ ਨੇ ਸੋਚਿਆ ਕਿ ਬਾਬਾ ਜ਼ਰੂਰ ਕੋਈ ਵਪਾਰੀ ਹੋਵੇਗਾ, ਤਾਂ ਹੀ ਤਾਂ ਇੰਨੇ ਸਾਰੇ ਸਿੱਕੇ ਲੈ ਕੇ ਜਾ ਰਿਹਾ ਹੈ। ਲੜਕੇ ਨੇ ਸੋਚਿਆ ਕਿ ਚਲੋ ਮੈਨੂੰ ਕੀ। ਫਿਰ ਲੜਕਾ ਬਾਬੇ ਅਤੇ ਸਿੱਕਿਆਂ ਬਾਰੇ ਜ਼ਿਆਦਾ ਨਾ ਸੋਚ ਕੇ ਆਪਣੀ ਹੀ ਧੁਨ ਵਿੱਚ ਖੁਸ਼ੀ-ਖੁਸ਼ੀ ਤੁਰਨ ਲੱਗਾ। ਕੁਝ ਦੇਰ ਬਾਅਦ ਉਹ ਦੋਵੇਂ ਇੱਕ ਨਦੀ ਦੇ ਕੰਢੇ ਪਹੁੰਚ ਗਏ। ਨਦੀ ਪਾਰ ਕਰਨ ਲਈ ਲੜਕਾ ਨਦੀ ਵਿੱਚ ਵੜ ਗਿਆ, ਪਰ ਬਾਬਾ ਕੰਢੇ ਤੇ ਹੀ ਖੜਾ ਰਿਹਾ। ਬਾਬਾ ਬੋਲਿਆ, ਬੇਟਾ ਠਹਿਰ ਜਾ, ਮੈਂ ਨਦੀ ਵਿੱਚ ਦੋ ਗਠੜੀਆਂ ਲੈ ਕੇ ਨਹੀਂ ਤੁਰ ਸਕਦਾ, ਮੈਂ ਖਿਸਕ ਜਾਵਾਂਗਾ। ਕੀ ਤੂੰ ਮੇਰੀ ਇੱਕ ਹੋਰ ਗਠੜੀ ਚੱਕ ਸਕਦਾ ਹੈ? ਮੈਂ ਤੈਨੂੰ ਦੋ ਹੋਰ ਸੋਨੇ ਦੇ ਸਿੱਕੇ ਦਿਆਂਗਾ। ਲੜਕੇ ਨੇ ਕਿਹਾ ਕਿ ਬਾਬਾ, ਜੇ ਤੁਸੀਂ ਮੈਨੂੰ ਸੋਨੇ ਦੇ ਸਿੱਕੇ ਨਾ ਵੀ ਦਿਓ ਤਾਂ ਵੀ ਮੈਨੂੰ ਕੋਈ ਸਮੱਸਿਆ ਨਹੀਂ ਹੈ। ਬਾਬਾ ਬੋਲਿਆ, ਪੁੱਤਰ, ਤੂੰ ਭਲਾ ਇਨਸਾਨ ਜਾਪਦਾ ਹੈ। ਇਹ ਲੈ ਫੜ, ਇਸ ਗਠੜੀ ਵਿੱਚ ਚਾਂਦੀ ਦੇ ਸਿੱਕੇ ਨੇ, ਨਦੀ ਨੂੰ ਧਿਆਨ ਨਾਲ ਪਾਰ ਕਰੀਂ। ਨਦੀ ਪਾਰ ਕਰਨ ਤੋਂ ਬਾਅਦ ਬਾਬੇ ਦੇ ਉਹ ਬੋਲ ਲੜਕੇ ਦੇ ਦਿਮਾਗ ਵਿੱਚ ਬਾਰ-ਬਾਰ ਘੁੰਮਣ ਲੱਗ ਪਏ ਕਿ ਗਠੜੀ ਵਿੱਚ ਤਾਂ ਚਾਂਦੀ ਦੇ ਸਿੱਕੇ ਨੇ, ਜ਼ਰੂਰ ਬਾਬਾ ਕੋਈ ਜ਼ਮੀਨ ਜਾਇਦਾਦ ਵੇਚ ਕੇ ਆਇਆ ਹੈ, ਇਸੇ ਲਈ ਉਹ ਇੰਨੇ ਪੈਸੇ ਲੈ ਕੇ ਜਾ ਰਿਹਾ ਹੈ। ਅੱਗੇ ਜਾ ਕੇ ਰਸਤਾ ਹੋਰ ਸੁਨਸਾਨ ਹੋ ਗਿਆ। ਲੜਕੇ ਦੇ ਮਨ ਵਿੱਚ ਵਿਚਾਰ ਆਇਆ ਕਿ ਇਹ ਸੁਨਸਾਨ ਜਗ੍ਹਾ ਹੈ, ਜੇਕਰ ਮੈਂ ਇਹਨਾਂ ਸਿੱਕਿਆਂ ਨੂੰ ਲੈ ਕੇ ਭੱਜ ਜਾਵਾਂ ਤਾਂ ਕੋਈ ਵੀ ਮੈਨੂੰ ਫੜ ਨਹੀਂ ਸਕੇਗਾ। ਇਹਨਾਂ ਸਿੱਕਿਆਂ ਨਾਲ ਮੈਂ ਦੁਕਾਨ ਖਰੀਦ ਲਵਾਂਗਾ। ਇਸ ਤਰ੍ਹਾਂ ਲੜਕਾ ਸੋਚਾਂ ਵਿੱਚ ਗਵਾਚ ਗਿਆ। ਥੋੜੀ ਦੇਰ ਬਾਅਦ ਆਪੇ ਲੜਕਾ ਮਨ ਵਿੱਚ ਸੋਚਣ ਲੱਗ ਪਿਆ ਕਿ ਮੈਂ ਕਿਹੋ ਜਿਹੀਆਂ ਗੱਲਾਂ ਸੋਚ ਰਿਹਾ ਹਾਂ। ਕਿਸੇ ਬਿਰਧ ਬੰਦੇ ਦਾ ਫਾਇਦਾ ਉਠਾਉਣਾ ਠੀਕ ਨਹੀਂ ਹੈ, ਮੈਨੂੰ ਅਜਿਹੇ ਵਿਚਾਰ ਨਹੀਂ ਸੋਚਣੇ ਚਾਹੀਦੇ। ਪਰ ਲੜਕਾ ਬਹੁਤੇ ਦੇਰ ਆਪਣੇ ਮਨ ਤੇ ਕਾਬੂ ਨਹੀਂ ਰੱਖ ਸਕਿਆ। ਉਹ ਦੋ ਗਠੜੀਆਂ ਲੈ ਕੇ ਬਾਬੇ ਦੇ ਮਗਰ ਮਗਰ ਤੁਰਿਆ ਜਾ ਰਿਹਾ ਸੀ। ਕਾਫੀ ਦੇਰ ਤੁਰਨ ਤੋਂ ਬਾਅਦ ਇੱਕ ਪਹਾੜੀ ਆਈ। ਬਾਬਾ ਬੋਲਿਆ, ਪੁੱਤਰ, ਇਹ ਤੀਜੀ ਗਠੜੀ ਵੀ ਤੂੰ ਉਠਾ ਲੈ, ਮੈਂ ਤੈਨੂੰ ਦੋ ਸੋਨੇ ਦੇ ਸਿੱਕੇ ਹੋਰ ਦੇ ਦਿਆਂਗਾ।
ਪਰ ਧਿਆਨ ਨਾਲ ਚੱਲੀਂ, ਗਠੜੀ ਨੂੰ ਕਿਤੇ ਸੁੱਟ ਨਾ ਦਵੀਂ, ਕਿਤੇ ਇਹ ਖੁੱਲ੍ਹ ਨਾ ਜਾਵੇ। ਲੜਕੇ ਨੇ ਗੱਲ ਨੂੰ ਘੁਮਾ ਕੇ ਪੁੱਛਿਆ, ਕਿਉਂ ਬਾਬਾ, ਇਸ ਵਿੱਚ ਇੰਨਾ ਖਾਸ ਕੀ ਹੈ? ਬਾਬਾ ਬੋਲਿਆ, ਇਸ ਵਿੱਚ ਤਾਂ ਸੋਨੇ ਦੇ ਸਿੱਕੇ ਨੇ। ਲੜਕਾ ਕੁਝ ਨਹੀਂ ਬੋਲਿਆ, ਜਿਵੇਂ ਉਹ ਸੁੰਨ ਜਿਹਾ ਹੋ ਗਿਆ। ਬਾਬੇ ਨੇ ਉਹ ਤੀਸਰੀ ਗਠੜੀ ਵੀ ਲੜਕੇ ਨੂੰ ਦੇ ਦਿੱਤੀ ਤੇ ਭਾਰ ਤੋਂ ਮੁਕਤ ਹੋ ਕੇ ਚੱਲਣ ਲੱਗਾ। ਭਾਰ ਤੇ ਚੜ੍ਹਾਈ ਦੇ ਕਾਰਨ ਲੜਕੇ ਦੇ ਪੈਰ ਹੌਲੀ-ਹੌਲੀ ਉੱਠ ਰਹੇ ਸੀ, ਪਰ ਜਦੋਂ ਤੋਂ ਉਸਨੇ ਸੋਨੇ ਦਾ ਨਾਂ ਸੁਣਿਆ ਤਾਂ ਉਸਦਾ ਮਨ ਛਾਲਾਂ ਮਾਰ ਰਿਹਾ ਸੀ। ਲੜਕੇ ਨੇ ਸੋਚਿਆ, ਜੇ ਮੈਨੂੰ ਇੰਨੇ ਸਾਰੇ ਪੈਸੇ ਮਿਲ ਜਾਵਣ ਤਾਂ ਮੇਰੀ ਸਾਰੀ ਜ਼ਿੰਦਗੀ ਮੌਜ ਮਸਤੀ ਵਿੱਚ ਲੰਘੇਗੀ। ਵੈਸੇ ਵੀ ਇਸ ਬਾਬੇ ਨੂੰ ਇੰਨੇ ਪੈਸਿਆਂ ਦੀ ਹੁਣ ਕੀ ਲੋੜ ਹੈ, ਇਸ ਦੀ ਜ਼ਿੰਦਗੀ ਤਾਂ ਹੁਣ ਖਤਮ ਹੋ ਗਈ ਹੈ। ਇਸ ਸਮੇਂ ਲੜਕੇ ਦਾ ਮਨ ਉਸਦੀ ਬੁੱਧੀ ਉੱਪਰ ਪੂਰੀ ਤਰ੍ਹਾਂ ਹਾਵੀ ਹੋ ਚੁੱਕਿਆ ਸੀ ਤੇ ਉਹ ਆਪਣੀ ਗੱਲ ਨੂੰ ਸਹੀ ਮਨਾਉਣ ਲਈ ਕੁਝ ਵੀ ਕਹਿ ਰਿਹਾ ਸੀ। ਲੜਕੇ ਨੇ ਮਨ ਹੀ ਮਨ ਕਿਹਾ, ਇਹ ਬਾਬਾ ਤਾਂ ਚੋਰ ਲੱਗ ਰਿਹਾ ਹੈ। ਜੇਕਰ ਇਹ ਕੋਈ ਵਪਾਰੀ ਹੁੰਦਾ ਤਾਂ ਇਸ ਤਰ੍ਹਾਂ ਪੈਦਲ ਥੋੜ੍ਹੀ ਜਾਂਦਾ। ਚੋਰ ਤੋਂ ਚੋਰੀ ਕਰਨ ਵਿੱਚ ਕੀ ਨੁਕਸਾਨ ਹੈ? ਇਹ ਸੋਚਦੇ ਸੋਚਦੇ ਲੜਕਾ ਤੇਜ਼ੀ ਨਾਲ ਤੁਰਨ ਲੱਗਾ ਤੇ ਬਾਬਾ ਥੋੜਾ ਪਿੱਛੇ ਰਹਿ ਗਿਆ। ਲੜਕੇ ਨੇ ਸੋਚਿਆ, ਢਲਾਨ ਆਉਂਦੇ ਹੀ ਜੇ ਮੈਂ ਇਹਨਾਂ ਤਿੰਨਾਂ ਗਠੜਿਆਂ ਨੂੰ ਲੈ ਕੇ ਭੱਜ ਜਾਵਾਂ ਤਾਂ ਮੇਰੀ ਗਰੀਬੀ ਖਤਮ ਹੋ ਜਾਵੇਗੀ ਤੇ ਇਹ ਚੋਰ ਬਾਬਾ ਮੈਨੂੰ ਕਦੇ ਵੀ ਫੜ ਨਹੀਂ ਸਕੇਗਾ। ਇਹ ਸੋਚਦੇ ਸੋਚਦੇ ਲੜਕਾ ਅਚਾਨਕ ਹੀ ਭੱਜਣ ਲੱਗ ਪਿਆ, ਜਿਵੇਂ ਉਸ ਦਾ ਸਰੀਰ ਆਪੇ ਹੀ ਹਰਕਤ ਕਰ ਰਿਹਾ ਹੋਵੇ। ਕਾਫੀ ਦੇਰ ਭੱਜਣ ਤੋਂ ਬਾਅਦ ਲੜਕਾ ਸਹੀ ਸਲਾਮਤ ਆਪਣੇ ਘਰ ਪਹੁੰਚ ਗਿਆ। ਲੜਕੇ ਨੇ ਸਾਹੋ ਸਾਹੀ ਹੁੰਦਿਆਂ ਹੀ ਉਹ ਗਠੜੀਆਂ ਖੋਲ੍ਹੀਆਂ, ਪਰ ਇਹ ਕੀ, ਇਹਨਾਂ ਤਿੰਨਾਂ ਗਠੜੀਆਂ ਵਿੱਚ ਤਾਂ ਲੋਹੇ ਦੇ ਜੰਗਾਲ ਲੱਗੇ ਹੋਏ ਨਕਲੀ ਸਿੱਕੇ ਹੀ ਸੀ। ਇਹ ਦੇਖ ਕੇ ਲੜਕਾ ਹੈਰਾਨ ਰਹਿ ਗਿਆ ਤੇ ਸੋਚਣ ਲੱਗਿਆ ਕਿ ਬਾਬੇ ਨੇ ਉਸ ਨੂੰ ਝੂਠ ਕਿਉਂ ਬੋਲਿਆ। ਫਿਰ ਉਸ ਨੂੰ ਸਿੱਕਿਆਂ ਦੇ ਵਿਚਕਾਰ ਰੱਖੀ ਇੱਕ ਚਿੱਠੀ ਮਿਲੀ। ਚਿੱਠੀ ਵਿੱਚ ਲਿਖਿਆ ਸੀ ਕਿ ਇਹ ਸਾਰਾ ਡਰਾਮਾ ਰਾਜ ਦੇ ਰਾਜੇ ਵੱਲੋਂ ਇੱਕ ਇਮਾਨਦਾਰ ਵਿਅਕਤੀ ਦੀ ਭਾਲ ਲਈ ਰਚਿਆ ਗਿਆ ਹੈ। ਇਮਾਨਦਾਰ ਵਿਅਕਤੀ ਨੂੰ ਸੂਬੇ ਦਾ ਖਜ਼ਾਨਚੀ ਤੇ ਮੁੱਖ ਅਫਸਰ ਬਣਾਇਆ ਜਾਵੇਗਾ। ਲੜਕਾ ਉੱਥੇ ਹੀ ਸਿਰ ਫੜ ਕੇ ਬੈਠ ਗਿਆ। ਉਹ ਜਾਣਦਾ ਸੀ ਕਿ ਉਸਨੇ ਆਪਣੇ ਵਿਚਾਰਾਂ ਨੂੰ ਕਾਬੂ ਕੀਤਾ ਹੁੰਦਾ ਤਾਂ ਉਸਦੀ ਜ਼ਿੰਦਗੀ ਬਦਲ ਸਕਦੀ ਸੀ। ਦੋਸਤੋ, ਗੌਤਮ ਬੁੱਧ ਕਹਿੰਦੇ ਨੇ, ਤੁਸੀਂ ਉਹੀ ਬਣ ਜਾਂਦੇ ਹੋ ਜੋ ਤੁਸੀਂ ਸੋਚਦੇ ਹੋ। ਇਸ ਲਈ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਵੀ ਤੁਹਾਨੂੰ ਉਨਾ ਨੁਕਸਾਨ ਨਹੀਂ ਪਹੁੰਚਾ ਸਕਦਾ ਜਿੰਨਾ ਤੁਹਾਡੇ ਬੇਕਾਬੂ ਤੇ ਬੇਤੁਕੇ ਵਿਚਾਰ ਤੁਹਾਨੂੰ ਨੁਕਸਾਨ ਪਹੁੰਚਾ ਸਕਦੇ ਨੇ। ਗੌਤਮ ਬੁੱਧ ਕਹਿੰਦੇ ਨੇ ਕਿ ਆਪਣੇ ਅੰਦਰ ਨੂੰ ਧਿਆਨ ਨਾਲ ਦੇਖੋ। ਸਾਡੇ ਅੰਦਰ ਚੱਲ ਰਹੇ ਵਿਚਾਰ ਹੀ ਸ਼ਬਦ ਬਣਦੇ ਨੇ ਤੇ ਸ਼ਬਦ ਕਰਮ ਦੇ ਰੂਪ ਵਿੱਚ ਪ੍ਰਗਟ ਹੁੰਦੇ ਨੇ। ਵਾਰ-ਵਾਰ ਦੁਹਰਾਉਣ ਨਾਲ ਕਰਮ ਵਿਵਹਾਰ ਵਿੱਚ ਬਦਲਦਾ ਹੈ ਤੇ ਸਮੇਂ ਦੇ ਨਾਲ ਵਿਵਹਾਰ ਚਰਿੱਤਰ ਵਿੱਚ ਬਦਲ ਜਾਂਦਾ ਹੈ ਤੇ ਚਰਿੱਤਰ ਹੀ ਫਿਰ ਭਾਗ ਵਿੱਚ ਬਦਲਦਾ ਹੈ। ਇਸ ਲਈ ਵਿਚਾਰਾਂ ਪ੍ਰਤੀ ਸੁਚੇਤ ਰਹਿਣਾ ਬਹੁਤ ਜ਼ਰੂਰੀ ਹੈ। ਦੂਜੀ ਗੱਲ ਕਿ ਕਮਜ਼ੋਰੀ ਹਮੇਸ਼ਾ ਛੋਟੀ ਸੋਚ ਨਾਲ ਸ਼ੁਰੂ ਹੁੰਦੀ ਹੈ। ਜੇਕਰ ਇਸ ਬੀਜ ਨੂੰ ਇੱਥੇ ਹੀ ਨਸ਼ਟ ਨਾ ਕੀਤਾ ਜਾਵੇ ਤਾਂ ਇਹ ਛੋਟੀ ਜਿਹੀ ਸੋਚ ਇੱਕ ਵੱਡਾ ਝਾੜ ਬਣ ਕੇ ਬੁੱਧੀ ਨੂੰ ਢੱਕ ਲੈਂਦੀ ਹੈ। ਜਿਵੇਂ ਕਹਾਣੀ ਵਿੱਚ ਹੋਇਆ ਸੀ ਕਿ ਲਾਲਚ ਦੇ ਵਿਚਾਰਾਂ ਨੇ ਉਸ ਲੜਕੇ ਨੂੰ ਇਹ ਸੋਚਣ ਦਾ ਦੂਜਾ ਮੌਕਾ ਹੀ ਨਹੀਂ ਦਿੱਤਾ ਕਿ ਜੋ ਉਹ ਕਰ ਰਿਹਾ ਹੈ ਕਿ ਇਹ ਸਹੀ ਹੈ ਜਾਂ ਗਲਤ।
ਲੜਕੇ ਦੇ ਸਰੀਰ ਨੇ ਤੁਰੰਤ ਪ੍ਰਤੀਕਿਰਿਆ ਦਿੱਤੀ। ਇਸ ਲਈ ਪਹਿਲੀ ਵਾਰ 'ਚ ਹੀ ਗਲਤ ਵਿਚਾਰਾਂ ਨੂੰ ਜੜੋਂ ਪੁੱਟਣਾ ਸਹੀ ਹੈ। ਤੇ ਕਿਵੇਂ ਹੋਵੇਗਾ? ਵਿਚਾਰਾਂ ਤੇ ਕਾਬੂ ਪਾਉਣ ਲਈ ਮਹਾਤਮਾ ਬੁੱਧ ਨੇ ਦੋ ਗੱਲਾਂ ਤੇ ਜ਼ੋਰ ਦਿੱਤਾ ਹੈ। ਪਹਿਲਾ ਹੈ ਸਹੀ ਇਰਾਦਾ। ਹਮੇਸ਼ਾ ਸਹੀ ਇਰਾਦਾ ਵਿਕਸਿਤ ਕਰੋ। ਕਈ ਵਾਰ ਸਾਡੇ ਮੂੰਹ ਚੋਂ ਗਲਤ ਗੱਲ ਨਿਕਲ ਜਾਂਦੀ ਹੈ ਤੇ ਅਸੀਂ ਲੰਬੇ ਸਮੇਂ ਤੱਕ ਦੁਖੀ ਰਹਿੰਦੇ ਹਾਂ। ਜਦੋਂ ਵੀ ਕੋਈ ਗਲਤੀ ਹੋ ਜਾਂਦੀ ਹੈ ਤਾਂ ਮਨ ਲੰਬੇ ਸਮੇਂ ਤੱਕ ਪਛਤਾਵੇ ਨਾਲ ਭਰਿਆ ਰਹਿੰਦਾ ਹੈ। ਇਸ ਭਾਰੀਪਨ ਤੇ ਦੁੱਖ ਤੋਂ ਬਚਣ ਲਈ ਮਹਾਤਮਾ ਬੁੱਧ ਨੇ ਸਹੀ ਇਰਾਦੇ ਨੂੰ ਮਹੱਤਵ ਦਿੱਤਾ ਹੈ। ਜਦੋਂ ਵੀ ਤੁਸੀਂ ਕੁਝ ਕਰਨ ਜਾ ਰਹੇ ਹੋ ਤਾਂ ਆਪਣੇ ਆਪ ਨੂੰ ਪੁੱਛੋ ਕਿ ਇਸ ਕਾਰਵਾਈ ਪਿੱਛੇ ਮੇਰਾ ਇਰਾਦਾ ਕੀ ਹੈ? ਕਿ ਮੈਂ ਦੂਜਿਆਂ ਨੂੰ ਦੁੱਖ ਪਹੁੰਚਾਉਣ ਜਾਂ ਨੀਚਾ ਦਿਖਾਉਣ ਤਾਂ ਨਹੀਂ ਜਾ ਰਿਹਾ? ਆਪਣੇ ਆਪ ਨੂੰ ਪੁੱਛੋ ਕਿ ਮੈਂ ਆਪਣੇ ਆਪ ਨੂੰ ਬਿਹਤਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ? ਆਪਣੇ ਇਰਾਦਿਆਂ ਪ੍ਰਤੀ ਸੁਚੇਤ ਰਹਿਣ ਨਾਲ ਤੇ ਉਹਨਾਂ ਨੂੰ ਸਕਾਰਾਤਮਕ ਇਰਾਦਿਆਂ ਨਾਲ ਜੋੜਨ ਨਾਲ ਤੁਸੀਂ ਆਪਣੇ ਮਨ ਦੀ ਨਕਾਰਾਤਮਕਤਾ ਨੂੰ ਘਟਾ ਸਕਦੇ ਹੋ ਤੇ ਦੁੱਖਾਂ ਦਰਦਾਂ ਤੋਂ ਬਚ ਸਕਦੇ ਹੋ। ਦੂਜਾ ਅਭਿਆਸ ਮਨ ਨੂੰ ਸੁਚੇਤ ਕਰਦਾ ਹੈ ਤੇ ਨਕਾਰਾਤਮਕ ਵਿਚਾਰਾਂ ਨੂੰ ਸ਼ਾਂਤ ਕਰਦਾ ਹੈ। ਉਹ ਹੈ ਮਨਨਸ਼ੀਲਤਾ, ਭਾਵ ਬਿਨਾਂ ਕਿਸੇ ਵਿਚਾਰਾਂ ਦੇ ਇਸ ਪਲ ਵਿੱਚ ਜੋ ਕੁਝ ਹੋ ਰਿਹਾ ਹੈ ਕੇਵਲ ਉਸ ਨੂੰ ਦੇਖਣਾ। ਮਤਲਬ ਕਿ ਤੁਹਾਡੇ ਮਨ ਦੇ ਚੰਗੇ ਬੁਰੇ ਵਿਚਾਰ, ਭਾਵਨਾਵਾਂ ਤੇ ਯਾਦਾਂ ਨੂੰ ਬਿਨਾਂ ਪ੍ਰਤੀਕਿਰਿਆ ਕੀਤੇ ਸਿਰਫ ਦੇਖਣਾ। ਇਸ ਦਾ ਫਾਇਦਾ ਇਹ ਹੈ ਕਿ ਬਿਨਾਂ ਪ੍ਰਤੀਕਿਰਿਆ ਦੇ ਨਕਾਰਾਤਮਕ ਵਿਚਾਰ ਤੇ ਨਕਾਰਾਤਮਕ ਭਾਵਨਾਵਾਂ ਜੀਵਤ ਨਹੀਂ ਰਹਿ ਪਾਉਂਦੀਆਂ ਤੇ ਤੁਸੀਂ ਹਮੇਸ਼ਾ ਗਲਤ ਕਦਮ ਚੁੱਕਣ ਤੋਂ ਬਚ ਜਾਂਦੇ ਹੋ। ਇਸ ਲਈ ਮਹਾਤਮਾ ਬੁੱਧ ਕਹਿੰਦੇ ਨੇ ਕਿ ਜੋ ਆਪਣੇ ਆਪ ਨੂੰ ਦੇਖਦਾ ਹੈ ਉਹੀ ਸਭ ਤੋਂ ਵੱਡਾ ਤਪਸਵੀ ਹੁੰਦਾ ਹੈ। ਸੋ ਦੋਸਤੋ, ਉਮੀਦ ਕਰਦਾ ਹਾਂ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਵੇਗੀ। ਕਹਾਣੀ ਵਿੱਚ ਕੁਝ ਵੀ ਸਮਝ ਆਇਆ ਹੋਵੇ ਜਾਂ ਚੰਗਾ ਲੱਗਿਆ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਸਾਡੇ ਨਾਲ ਬਣੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।